ਅਗਲੇ ਦਿਨਾਂ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿਖੇ ਮੇਲਾ ਲੱਗਣ ਜਾ ਰਿਹਾ ਖੇਤੀਬਾੜੀ ਸੰਬੰਧੀ, ਤੇ ਨਾਲ ਦੀ ਨਾਲ ਕੇ ਵੀ ਕੇ ਜਿੰਨੇ ਵੀ ਆਪਣੇ ਬ੍ਰਾਂਚਸ ਨੇਗੀਆਂ ਉਹਨਾਂ ਦੇ ਵਿੱਚ ਵੀ ਵੱਖੋ ਵੱਖਰੀਆਂ ਤਰੀਕਾਂ 'ਤੇ ਮੇਲੇ ਲੱਗਣ ਜਾ ਰਹੇ। ਇਹਦੇ ਬਾਰੇ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ, ਡੇਟਾ ਤੁਹਾਡੇ ਤੱਕ ਪਹੁੰਚ ਗਈਆਂ ਹੋਣੀਆਂ। ਪਰ ਆਪਾਂ ਮੇਨ ਗੱਲ ਕੀ ਕਰਦੇ ਹਾਂ ਕਿਸਾਨ ਭਰਾਵੋ, ਇਸ ਵਾਰ ਆਪਾਂ ਨੂੰ ਬੀਜ ਕਿਉਂ ਨਹੀਂ ਚਾਹੀਦੇ, ਆਪਾਂ ਉਸ ਵਿਸ਼ੇ 'ਤੇ ਗੱਲ ਕਰਾਂਗੇ। ਆਪਾਂ ਨੂੰ ਜ਼ਿਆਦਾ ਝਾੜ ਵਾਲੇ ਬੀਜ ਕਿਉਂ ਨਹੀਂ ਚਾਹੀਦੇ, ਕਿਉਂ ਨਹੀਂ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਮੰਗ ਕਰਨੀ ਚਾਹੀਦੀ, ਕਿਹੜੇ ਸਵਾਲ ਨੇ ਜਿਨ੍ਹਾਂ ਦੇ ਉੱਤਰ ਉੱਥੋਂ ਆਪਾਂ ਨੂੰ ਚਾਹੀਦੇ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਚਾਹੀਦਾ। ਬਹੁਤ ਕੁਛ ਕਿਹਾ ਜਾਂਦਾ, ਬਹੁਤ ਸਾਰੇ ਭਰਾ ਨੇ ਜਿਹੜੇ ਕਹਿ ਦਿੰਦੇ ਨੇ ਕਿ ਕਿਸਾਨ ਨੇ ਜਿਹੜੇ ਮੇਲੇ ਦੇ ਵਿੱਚ ਡਾਇਰੀਆਂ ਇਕੱਠੀਆਂ ਕਰਨ ਜਾਂਦੇ ਆ, ਕਾਗਜ਼ ਇਕੱਠੇ ਕਰਨ ਜਾਂਦੇ ਆ, ਉਹਨਾਂ ਦੇ ਵਿਜ਼ਿਟਿੰਗ ਕਾਰਡ ਇਕੱਠੇ ਕਰਨ ਜਾਂਦੇ ਆ, ਉੱਥੋਂ ਬੈਗ, ਥੈਲੇ, ਝੋਲੇ ਇਕੱਠੇ ਕਰਨ ਜਾਂਦੇ ਆ, ਪੈਨ ਇਕੱਠੇ ਕਰਨ ਜਾਂਦੇ ਆ, ਸੱਲੇ ਇਕੱਠੇ ਕਰਨ ਜਾਂਦੇ ਆ। ਆਪਾਂ ਕਹਿ ਲਈਏ ਬਹੁਤ ਕੁਛ ਕਿਹਾ ਜਾਂਦਾ। ਤੁਸੀਂ ਮੇਲਾ ਆਪਣੇ ਤਰੀਕੇ ਦੇ ਨਾਲ ਦੇਖਣਾ, ਤੁਸੀਂ ਕੁਛ ਵੀ ਇਕੱਠਾ ਕਰਦੇ ਹੋ, ਇਹਦੇ ਨਾਲ ਨਾ ਹੀ ਤਾਂ ਕੰਪਨੀ ਨੇ ਤੁਹਾਨੂੰ ਰੇਟ ਘੱਟ ਦੇਣਾ ਕਿਸੇ ਵੀ ਚੀਜ਼ ਦਾ, ਕਿਸੇ ਪੈਸਟੀਸਾਈਡ ਦਾ, ਕਿਸੇ ਖਾਦ ਦਾ, ਕਿਸੇ ਕਿਸੇ ਵੀ ਵਹੀਕਲ ਦਾ, ਕਿਸੇ ਵੀ ਪ੍ਰਕਾਰ ਦਾ ਕੋਈ ਇੰਪਲੀਮੈਂਟ ਵੇਚਦਾ, ਅਤੇ ਨਾ ਹੀ ਇਹਦੇ ਨਾਲ ਜ਼ਿਆਦਾ ਲੱਗਣਾ। ਇੱਥੇ ਬਹੁਤ ਸਾਰੇ ਵੀਰ ਕਹਿਣਗੇ ਕਿ ਇਹ ਆਪਣੇ ਚੋਂ ਹੀ ਕੱਢਣਾ ਹੁੰਦਾ। ਜੇਕਰ ਉਹਨਾਂ ਨੇ ਆਪਣੇ ਚੋਂ ਨਹੀਂ ਵੀ ਕੱਢਣਾ ਫਿਰ ਬੜਾ ਉਹ ਮਾਫ ਕਰ ਦਿੰਦੇ ਨੇ ਜੇਕਰ ਤੁਸੀਂ ਨਾ ਲਓਗੇ। ਇਹ ਵੀਡੀਓ ਦੇ ਵਿੱਚ ਆਪਣਾ ਵਿਸ਼ਾ ਨਹੀਂ ਹੈਗਾ, ਤੁਸੀਂ ਜਿਵੇਂ ਵੀ ਇੰਜੋਏ ਕਰਨਾ, ਮੇਲਾ ਇੰਜੋਏ ਕਰਨ ਦਾ ਇੱਕ ਆਪਾਂ ਕਹਿ ਲਈਏ ਜਰੀਆ ਹੁੰਦਾ, ਪਰ ਕਿਉਂਕਿ ਇਹ ਖੇਤੀਬਾੜੀ ਮੇਲਾ, ਉੱਥੋਂ ਆਪਾਂ ਕੁਛ ਨਾ ਕੁਛ ਸਿੱਖ ਕੇ ਆਉਣਾ ਹੁੰਦਾ, ਕੁਛ ਨਾ ਕੁਛ ਨਵੀਆਂ ਜਾਣਕਾਰੀਆਂ ਲੈ ਕੇ ਆਉਣੀਆਂ ਹੁੰਦੀਆਂ ਨੇ, ਅਤੇ ਕੁਛ ਨਾ ਕੁਛ ਜਿਹੜੇ ਆਪਣੇ ਸਵਾਲ ਨੇ, ਜਿਹੜੇ ਜਿਹੜੇ ਖੇਤੀਬਾੜੀ ਮਾਹਿਰ ਨੇ, ਜਿਹੜੀਆਂ ਆਪਣੀਆਂ ਸੰਸਥਾਵਾਂ ਨੇ, ਜਿਨ੍ਹਾਂ ਦਾ ਕਿ ਬਜਟ ਲੱਖਾਂ ਕਰੋੜਾਂ ਰੁਪਏ ਦਾ ਹੁੰਦਾ, ਜਿਨ੍ਹਾਂ ਨੇ ਕਿ ਆਪਾਂ ਨੂੰ ਅੱਗੇ ਖੇਤੀ ਦੇ ਵਿੱਚ ਲੈ ਕੇ ਜਾਣਾ ਹੁੰਦਾ, ਆਪਾਂ ਨੂੰ ਚੰਗੇ ਬੀਜ, ਬਿਮਾਰੀਆਂ ਰਹਿਤ ਅਤੇ ਬਿਮਾਰੀਆਂ ਨਾਲ ਲੜਨ ਵਾਸਤੇ ਤੁਸੀਂ ਕੀ ਕਰ ਸਕਦੇ, ਜਿਨ੍ਹਾਂ ਨੇ ਆਪਾਂ ਨੂੰ ਇਸ ਸੇਧ 'ਤੇ ਤੋਰਨਾ ਹੁੰਦਾ, ਜਿਨ੍ਹਾਂ ਨੇ ਪਿੱਛੇ ਜੇ ਹਰੀ ਕ੍ਰਾਂਤੀ ਲਿਆਉਣ ਦੇ ਵਿੱਚ ਆਪਾਂ ਕਹਿ ਲਈਏ ਬਹੁਤ ਵੱਡਾ ਹੰਭਲਾ ਮਾਰਿਆ ਸੀ, ਤਾਂ ਹੁਣ ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਪਛੜਦੀਆਂ ਜਾ ਰਹੀਆਂ ਨੇ। ਵੀਡੀਓ ਦੇ ਵਿੱਚ ਅੱਗੇ ਵਧੀਏ ਉਸ ਤੋਂ ਪਹਿਲਾਂ ਜੇਕਰ YouTube 'ਤੇ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਦਬਾ ਲਓ, ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਜੇਕਰ Facebook 'ਤੇ ਦੇਖ ਰਹੇ ਹੋ ਤਾਂ ਮਾਲਵੇ ਵਾਲੇ ਫਾਰਮਰ ਪੇਜ ਜ਼ਰੂਰ ਫੋਲੋ ਕਰ ਲਿਓ। ਤਾਂ ਹੁਣ ਗੱਲ ਕਰੀਏ ਕਿਸਾਨ ਭਰਾਓ, ਹੁਣ ਬੀਜ ਨੇ ਅਗਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਭਰਾ ਨੇ ਕਣਕ ਦੇ ਬੀਜ ਲੈਣ ਵਾਸਤੇ ਆਪਾਂ ਕਹਿ ਲਈਏ ਲਟੋਪਿੰਗ ਹੋਣਗੇ ਜਾਂ ਲਾਈਨਾਂ ਦੇ ਵਿੱਚ ਲੱਗਣਗੇ ਨਵਾਂ ਬੀਜ ਲੈਣ ਵਾਸਤੇ, ਜਾਂ ਉੱਥੇ ਕਾਫੀ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਗੇ। ਆਪਾਂ ਨੂੰ ਬੀਜ ਚਾਹੀਦੇ ਨਹੀਂ ਹੈਗੇ, ਕਿਉਂਕਿ ਪਿਛਲੇ ਸਾਲ ਜਿਹੜੇ ਬੀਜ ਦਿੱਤੇ ਯੂਨੀਵਰਸਿਟੀ ਨੇ ਉਹ ਬਹੁਤ ਗੁੱਡ ਨੇ, ਬਹੁਤ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਸਾਨੂੰ ਜਿਹੜੇ ਤੁਸੀਂ ਆਪਾਂ ਕਹਿ ਲਈਏ ਵੀਟ ਪੈਡੀ ਦੇ ਜਿਹੜੇ ਜਾਂ ਹੋਰ ਜਿੰਨੇ ਵੀ ਆਪਾਂ ਕਹਿ ਲਈਏ ਕ੍ਰੌਪਸ ਹੈਗੀਆਂ ਨੇ, ਸਰ੍ਹੋਂ ਆ, ਹੋਰ ਜਿਨ੍ਹਾਂ ਦੇ ਬੀਜ ਤੁਸੀਂ ਸਾਨੂੰ ਵਧੀਆ ਬੀਜ ਆਪਾਂ ਕਹਿ ਲਈਏ ਅਗਾਂਹ ਵਧੂ ਜਾਂ ਉੱਨਤ ਬੀਜ ਨੇ ਜਿਹੜੇ ਉਹ ਦੇ ਦਿੱਤੇ, ਇੱਥੇ ਤੱਕ ਹੀ ਬਹੁਤ ਬੈਸਟ ਆ। ਇਹਨਾਂ ਦੇ ਵਿੱਚ ਵੀ ਜਿਹੜੇ ਬੀਜ ਤੁਸੀਂ ਇਸ ਵਾਰ ਰਿਲੀਜ਼ ਕਰ ਰਹੇ ਹੋ, ਪਿਛਲੇ ਸਾਲ ਦੀ ਤਰ੍ਹਾਂ ਹੀ ਉਹਨਾਂ ਦੇ ਵਿੱਚ ਵੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸਮਤਾ ਹੈਗੀ ਉਹ ਬਹੁਤ ਆ। ਝਾੜ ਦਾ ਕਿਸਾਨ ਭਰਾਵੋ ਜਿਹੜੇ ਨਵੇਂ ਬੀਜਾਂ ਦਾ ਉੱਨੀ ਇੱਕੀ ਦਾ ਫਰਕ ਹੁੰਦਾ, ਇੱਕ ਫੰਡਾ ਸਮਝਣ ਦੀ ਕੋਸ਼ਿਸ਼ ਕਰਿਓ ਕਿਸਾਨ ਭਰਾਵੋ, ਨੌ ਸੌ ਨੜਿਨਵੇਂ ਦਾ ਅਤੇ ਇੱਕ ਹਜ਼ਾਰ ਇੱਕ ਰੁਪਏ ਦਾ ਬਾਹਲਾ ਵੱਡਾ ਫਰਕ ਨਹੀਂ, ਸਿਰਫ ਦੋ ਕੁ ਰੁਪਏ ਦਾ ਫਰਕ ਆ, ਪਰ ਉੱਥੇ ਜਿਹੜਾ ਚਿਹਰਾ ਸਾਰੀ ਦੀ ਸਾਰੀ ਰਕਮ ਦਾ ਬਦਲ ਜਾਂਦਾ। ਇਹੀ ਫਾਰਮੂਲਾ ਬੀਜਾਂ ਦੇ ਝਾੜ 'ਤੇ ਆ। ਭਾਵੇਂ ਕਿ ਅਗਲੇ ਦਿਨਾਂ ਦੇ ਵਿੱਚ ਆਪਾਂ ਬੀਜਾਂ ਦੀ ਗੱਲਬਾਤ ਕਰਾਂਗੇ, ਬੀਜਾਂ ਬਾਰੇ ਤੁਹਾਨੂੰ ਚਾਨਣਾ ਪਾਵਾਂਗੇ ਅਤੇ ਕਿਹੜੇ ਬੀਜ ਦਾ ਕਿੰਨਾ ਟਾਈਮ ਲੈਂਦਾ, ਕਿੰਨਾ ਕਣਕ ਦੇ ਬੀਜਾਂ ਬਾਰੇ ਜਾਂ ਸਰ੍ਹੋਂ ਦੇ ਬਾਰੇ ਗੱਲਬਾਤ ਕਰਦੇ ਰਹਾਂਗੇ। ਪਰ ਵੱਡੀ ਗੱਲ ਕੀ ਆ, ਉਹਨਾਂ ਦੇ ਬੀਜਾਂ ਦਾ ਫਰਕ ਕਿੰਨਾ ਕੁ ਹੁੰਦਾ? ਜਿਵੇਂ ਆਪਾਂ ਨੌ ਸੌ ਨੜਿਨਵੇਂ ਤੇ ਇੱਕ ਹਜ਼ਾਰ ਇੱਕ ਦੀ ਗੱਲ ਕਰਦੇ ਹਾਂ ਨਾ, ਉਸ ਤਰੀਕੇ ਦੀ ਫਰਕ ਹੁੰਦਾ। ਦਸ ਕਿੱਲੋ ਵੱਧ ਬੀਜ ਲੈਣ ਵਾਸਤੇ ਤੁਸੀਂ ਕਾਫੀ ਵੱਡੀਆਂ ਲਾਈਨਾਂ ਦੇ ਵਿੱਚ ਲੱਗ ਜਾਂਦੇ ਹੋ। ਵੀਹ ਕਿੱਲੋ ਬੀਜ ਕਿਸੇ ਦਾ ਜ਼ਿਆਦਾ ਗਾ, ਕਿਸੇ ਇੱਕ ਬਿਮਾਰੀ ਦਾ ਨਵੀਂ ਦਾ ਨਾਮ ਲਿਖ ਕੇ ਇਸ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸਮਤਾ ਹੈਗੀ ਆ, ਉਹਦੇ ਵਾਸਤੇ ਆਪਾਂ ਨੂੰ ਇੰਨਾ ਵੱਡਾ ਜ਼ਿਆਦਾ ਆਪਾਂ ਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਪੈਂਦੀ। ਜਿਹੜੇ ਤੁਹਾਡੇ ਦਸ ਸਾਲ ਪਹਿਲਾਂ ਤੋਂ ਬੀਜ ਚੱਲ ਰਹੇ ਨੇ, ਉਹ ਬਹੁਤ ਵਧੀਆ ਬੀਜ ਨੇ। ਤੀਹ ਛਿਆਸੀ ਵਰਗੇ ਜਾਂ ਅਠਾਈ ਇਕਵੰਜਾ ਵਰਗੇ ਬੀਜ, ਭਾਵੇਂ ਪੀਲੀ ਪੁੰਗੀ ਦੀ ਪ੍ਰੋਬਲਮ ਆਉਂਦੀ ਆ, ਪਰ ਕੁਛ ਕੁ ਖੇਤਰਾਂ ਦੇ ਵਿੱਚ ਤੀਹ ਛਿਆਸੀ ਵਰਗੇ, ਇੱਕ ਸੌ ਸਤਾਸੀ ਵਰਗੇ, ਜਾਂ ਆਪਾਂ ਕਹਿ ਲਈਏ ਜਿਹੜੀ ਅੱਠ ਸੌ ਛੱਬੀ ਕਿਸਮਾਂ, ਜਿਹੜੀ ਉਨੱਤੀ ਸਤਾਹਠ ਕਿਸਮਾਂ, ਜਿੰਨਾ ਬਹੁਤ ਸਾਰੀਆਂ ਕਿਸਮਾਂ ਨੇ, ਛੇ ਸੌ ਸਤੱਤਰ, ਸੱਤ ਸੌ ਛਿਆਹਠ, ਜਿਨ੍ਹਾਂ ਦੇ ਕਿ ਝਾੜ ਬਹੁਤ ਵਧੀਆ ਝਾੜ ਆ ਰਹੇ ਨੇ, ਦੋ ਸੌ ਬਾਈ ਆ ਗਈ। ਤਾਂ ਆਪਾਂ ਉਹਨਾਂ ਕਿਸਮਾਂ ਨੂੰ ਬੀਜ ਲਈਏ ਖੇਤਾਂ ਦੇ ਵਿੱਚ, ਦਸ ਕਿੱਲੋ ਬੀਜ ਘੱਟ ਲੈ ਲਾਂਗੇ। ਪਰ ਵੱਡੀ ਗੱਲ ਕੀ ਆ ਨਾ ਕਿਸਾਨ ਭਰਾਵੋ, ਜਿਹੜਾ ਸਾਰਿਆਂ ਤੋਂ ਵੱਡਾ ਸਵਾਲ ਆ ਤੁਹਾਡੇ ਤੋਂ, ਉੱਥੇ ਸਵਾਲ ਵੀ ਕਈ ਵਾਰੀ ਲੈਤੇ ਜਾਂਦੇ ਨੇ, ਕੀ ਕਹਿਣਾ ਚਾਹੁੰਦੇ ਹੋ? ਕਈ ਵਾਰੀ ਕੋਈ ਤੁਹਾਨੂੰ ਪਲੇਟਫਾਰਮ ਮਿਲ ਜਾਂਦਾ ਜਾਂ ਮੇਨ ਪਲੇਟਫਾਰਮ ਯੂਨੀਵਰਸਿਟੀ ਦੇ ਕੈਂਪਸ ਜਿਹੜਾ ਹੁੰਦਾ ਗਾ, ਉੱਥੇ ਤੁਹਾਡੇ ਸਵਾਲ ਲੈਤੇ ਜਾਂਦੇ ਆ। ਕਿਤੇ ਵੀ ਤੁਹਾਡਾ ਸਵਾਲ ਆ ਜਿਹੜਾ, ਉਹ ਕੀ ਹੋਣੇ ਚਾਹੀਦੇ ਆ? ਪਿਛਲੇ ਸਾਲਾਂ ਦੇ ਵਿੱਚ ਵੀਹ ਸਾਲਾਂ ਤੋਂ ਜਾਂ ਬਾਈ ਸਾਲਾਂ ਤੋਂ ਆਪਣੇ ਖੇਤਾਂ ਦੇ ਵਿੱਚ ਚੀਨੀ ਵਾਇਰਸ ਆਪਾਂ ਕਹਿ ਲਈਏ ਫਿਰ ਰਿਹਾ ਹੈਗਾ। ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਕਿਤੇ ਨਾ ਕਿਤੇ ਆਉਂਦਾ, ਆਪਾਂ ਉਹਨੂੰ ਜ਼ਿੰਕ ਦੀ ਕਮੀ ਨਾਲ ਜੋੜ ਕੇ ਸੁਰਖਰੂ ਹੋ ਜਾਂਦੇ ਸੀ। ਸਵਾਲ ਪੁੱਛਣਾ ਆਪਣਾ ਕੀ ਬਣਦਾ ਗਾ ਕਿ ਜਿੰਨੀਆਂ ਵੀ ਖੋਜ ਸੰਸਥਾਵਾਂ ਨੇ, ਕੀ ਇਸ ਚੀਜ਼ ਤੋਂ ਉਹ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਜਾਣਕਾਰੀ ਨਹੀਂ ਸੀ ਕਿ ਜਿਹੜੇ ਮੰਜੇ ਮੰਜੇ ਦੇ ਥਾਂ ਦੇ ਵਿੱਚ, ਦੋ ਮੰਜਿਆਂ ਦੇ ਥਾਂ ਦੇ ਵਿੱਚ ਜਾਂ ਪੰਜ ਸੱਤ ਬੂਟੇ ਜਿਹੜੇ ਆਪਣੇ ਝੋਨੇ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਆਪਾਂ ਨੂੰ ਜਿਹੜੇ ਮਿਲਦੇ ਸੀ, ਤੁਸੀਂ ਉਸ ਚੀਜ਼ ਨੂੰ ਉਹਨਾਂ ਦੇ ਸਾਹਮਣੇ ਰੱਖਦੇ ਜਾਂ ਜਿੱਥੇ ਵੀ ਉਹ ਆਪਣੇ ਪਲਾਂਟ ਲਾਉਂਦੇ ਨੇ ਉੱਥੇ ਆਪਾਂ ਕਹਿ ਲਈਏ ਖੇਤੀ ਕਰਦੇ ਨੇ, ਤਾਂ ਉਹਨਾਂ ਦੇ ਵਿੱਚ ਮਿਲਦੇ ਸੀ, ਕੀ ਉਹਨਾਂ ਨੂੰ ਇਸ ਚੀਜ਼ ਦਾ ਆਭਾਸ ਨਹੀਂ ਸੀਗਾ ਕਿ ਇਹ ਜਿਹੜਾ ਚੀਨੀ ਵਾਇਰਸ ਆ ਇਹ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪਰੇਸ਼ਾਨ ਕਰ ਸਕਦਾ? ਇਹਦੇ ਬਾਰੇ ਕੋਈ ਵੀ ਕਿਸੇ ਵੀ ਤਰੀਕੇ ਦੀ ਰੋਕਥਾਮ ਕਿਸੇ ਬੀਜ ਦੇ ਵਿੱਚ ਕੋਈ ਜੈਨੇਟਿਕ ਜਿਹੜੀ ਆਪਾਂ ਕਹਿ ਲਈਏ ਕੋਈ ਕਾਢ ਸੀਗੀ, ਜਿਹੜੀ ਜੈਨੇਟਿਕ ਖੋਜ ਹੁੰਦੀ ਹੈਗੀ, ਉਹ ਨਹੀਂ ਕਰ ਸਕਦੇ। ਸਾਲਾਂ ਦੇ ਵਿੱਚ ਬੀਟੀ ਕਾਟਨ ਦੇ ਵਿੱਚ ਆਇਆ। ਹੁਣ ਇੱਥੇ ਇਹ ਆਪਾਂ ਕਹਿ ਲਈਏ ਕਿ ਖਾਣੇ ਨਾਲ ਜੁੜੇ ਹੋਏ ਚੌਲ ਨੇਗੇ। ਬੀਟੀ ਕਾਟਨ ਸੀ ਜਿਹੜਾ, ਉਹ ਇੱਕ ਆਪਾਂ ਕਹਿ ਸਕਦੇ ਉਹਦੇ ਤੋਂ ਇੱਕ ਨਰਮੇ ਤੋਂ ਜਿਹੜੇ ਜਿਹੜੇ ਪ੍ਰੋਡਕਟ ਬਣਦੇ ਆ, ਕੱਪੜਾ ਵਗੈਰਾ, ਉਹਦੇ ਨਾਲ ਜੁੜਿਆ ਸੀ। ਉੱਥੇ ਕੁਛ ਹੱਦ ਤੱਕ ਸੈੱਟ ਸੀ ਕੰਮ। ਪਰ ਅੱਜ ਖੋਜ ਇੰਨੀ ਵੀ ਗਈ ਗੁਜ਼ਰੀ ਨਹੀਂ ਹੈਗੀ, ਇੰਨੇ ਵੀ ਆਪਾਂ ਪਿੱਛੇ ਨਹੀਂ ਹੈਗੇ ਕਿ ਬਿਲਕੁਲ ਹੀ ਵੀ ਇਸ ਤਰੀਕੇ ਦਾ ਕੋਈ ਵੀ ਆਪਾਂ ਹੱਲ ਨਾ ਕਰ ਸਕੀਏ। ਆਪਾਂ ਨੂੰ ਕੀ ਕਿਹਾ ਗਿਆ, ਅਸੀਂ ਵੀ ਤੁਹਾਨੂੰ ਕਹਿੰਦੇ ਰਹੇ ਕਿ ਪਨੀਰੀ ਦੇ ਉੱਤੇ ਤੇਲੇ ਵਾਲੇ ਦਾ ਛਿੜਕਾਅ ਕਰ ਲਓ, ਉਹ ਤੁਸੀਂ ਕੀਤਾ। ਉਸ ਤੋਂ ਬਾਅਦ ਤੁਸੀਂ ਨੇ ਉਸ ਟਾਈਮ 'ਤੇ ਛਿੜਕਾਅ ਕੀਤੇ ਝੋਨੇ ਦੇ ਵਿੱਚ, ਜਿਹੜੇ ਟਾਈਮ 'ਤੇ ਝੋਨਾ ਬਿਲਕੁਲ ਅਜੇ ਗੱਬੇ 'ਚ ਆਉਣ ਵਾਲਾ ਸੀਗਾ। ਉਸ ਟਾਈਮ 'ਤੇ ਵੀ ਜਿੱਥੇ ਕਿਤੇ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਰੌਲਾ ਪਾਇਆ ਜਾਂ ਜਿੱਥੇ ਕਿਤੇ ਕਿਸੇ ਕਿਸਾਨ ਨੂੰ ਮਿਲ ਗਏ ਖੇਤ ਦੇ ਵਿੱਚ ਇਸ ਤਰੀਕੇ ਦੇ ਬੂਟੇ, ਉਹਨਾਂ ਬੂਟਿਆਂ ਦੇ ਵਿੱਚ ਜਦੋਂ ਪ੍ਰੋਬਲਮ ਦੇਖੀ ਗਈ ਤਾਂ ਸਾਰੇ ਦੇ ਸਾਰੇ ਝੋਨੇ ਦੇ ਉੱਤੇ ਆਪਾਂ ਕਹਿ ਲਈਏ ਕਿ ਜਿਹੜੀਆਂ ਤੇਲੇ ਵਾਲੀਆਂ ਦਵਾਈਆਂ ਸੀ ਉਹਨਾਂ ਦਾ ਛਿੜਕਾਅ ਕੀਤਾ ਗਿਆ। ਫੇਰ ਵੀ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਦਸ ਦਸ ਹਜ਼ਾਰ ਰੁਪਏ ਲਵਾਈ ਤੋਂ ਬਿਨਾਂ, ਵਹਾਈ ਤੋਂ ਬਿਨਾਂ, ਡੀਜ਼ਲ ਤੋਂ ਬਿਨਾਂ, ਇਕੱਲੇ ਪੈਸਟੀਸਾਈਡਾਂ ਦੇ ਉੱਤੇ ਖਰਚ ਕਰਕੇ ਜਾਂ ਖਾਦਾਂ ਦੇ ਉੱਤੇ ਖਰਚ ਕਰਕੇ ਫਿਰ ਉਹਨਾਂ ਨੂੰ ਅੱਜ ਖੇਤ ਦੇ ਵਿੱਚ ਟਰੈਕਟਰ ਚਲਾਉਣਾ ਪਿਆ ਆਪਣੀ ਫਸਲ ਦੇ ਉੱਤੇ। ਸਵਾਲ ਇਹ ਹੋਣੇ ਚਾਹੀਦੇ ਨੇ ਆਪਣੇ ਸਵਾਲਾਂ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਕਿ ਤੁਸੀਂ ਕੀ ਕਰ ਰਹੇ ਹੋ, ਕਿਉਂਕਿ ਮੰਨਦੇ ਹਾਂ ਖੇਤੀਬਾੜੀ ਯੂਨੀਵਰਸਿਟੀਆਂ ਜਾਂ ਕੋਈ ਵੀ ਸੰਸਥਾਵਾਂ ਨੇ ਬਹੁਤ ਸਾਰਾ ਕੁਛ ਕਰ ਰਹੀਆਂ ਨੇ, ਖਾਸ ਕਰਕੇ ਹਰ ਇੱਕ ਸਾਲ ਬੀਜਾਂ ਦੇ ਨੰਬਰ ਬਦਲੇ ਜਾਂਦੇ ਨੇ। ਨੰਬਰ ਕਿਵੇਂ ਬਦਲੇ ਜਾਂਦੇ ਨੇ ਕਿ ਆਹ ਨਵਾਂ ਬੀਜ ਆਇਆ, ਤੁਸੀਂ ਬੀਜ ਖਰੀਦ ਲਓ। ਆਪਾਂ ਉੱਧਰ ਹੀ ਤੁਰੇ ਫਿਰਦੇ ਹਾਂ, ਆਪਾਂ ਬਿਲਕੁਲ ਇੱਕ ਕਹਿ ਲਈਏ ਕਿ ਉਸ ਤਰੀਕੇ ਵੱਲ ਹੀ ਜਾਈ ਜਾਂਦਾ ਕਿ ਭਾਈ ਝਾੜ ਵੱਧਦਾ, ਪਰ ਝਾੜ ਦਾ ਕਰਾਂਗੇ ਕੀ? ਵੀਹ ਕਿੱਲੋ ਝਾੜ ਵੱਧ ਲੈ ਕੇ ਕੀ ਕਰਾਂਗੇ? ਮੇਰੇ ਪਿੱਛੇ ਫਸਲ ਨਿਸਰੀ ਖੜ੍ਹੀ ਹੈ, ਇਹਦੇ ਵਿੱਚੋਂ ਵੀਹ ਕਿੱਲੋ ਘੱਟ ਜਾਂ ਵੱਧ ਹੋ ਜੂ, ਉਹਦੇ ਨਾਲ ਫਰਕ ਨਹੀਂ ਪੈਂਦਾ, ਜਾਂ ਪੰਜਾਹ ਕਿੱਲੋ ਘੱਟ ਜੂ। ਫਰਕ ਉਦੋਂ ਪੈਂਦਾ ਜਦੋਂ ਐਡੀ ਵੱਡੀ ਫਸਲ ਦੇ ਉੱਤੋਂ ਦੀ ਆਪਾਂ ਨੂੰ ਤਵੀਆਂ ਮਾਰਨੀਆਂ ਪੈਂਦੀਆਂ ਨੇ, ਆਪਾਂ ਨੂੰ ਰੋਟਾਵੇਟਰ ਮਾਰਨਾ ਪੈਂਦਾ, ਫਰਕ ਉਦੋਂ ਪੈਂਦਾ, ਉਦੋਂ ਕਿਸਾਨ ਖਤਮ ਹੁੰਦਾ। ਤਾਂ ਸਵਾਲ ਇਹ ਬਣਦਾ ਕਿ ਇਹਦੇ ਵਾਸਤੇ ਆਪਾਂ ਕਿਉਂ ਨਹੀਂ ਕੁਛ ਕਰ ਸਕੇ? ਕਿਉਂਕਿ ਹੜ੍ਹਾਂ ਦੀ ਮਾਰ ਪਈ ਆ, ਮੈਨ ਮੇਡ ਸੀ ਜਾਂ ਕੁਦਰਤੀ, ਉਹ ਵੱਖਰੀ ਗੱਲ ਆ। ਜਿੱਥੇ ਯੂਨੀਵਰਸਿਟੀਆਂ ਵਧੀਆ ਕੰਮ ਕਰਦੀਆਂ ਨੇ, ਉੱਥੇ ਵਧੀਆ ਵੀ ਕਰਦੀਆਂ ਨੇ। ਜਿਵੇਂ ਕਿ ਕਾਫੀ ਰੌਲਾ ਪਿਆ, ਬਹੁਤ ਸਾਰੇ ਭਰਾ ਸੀ ਜਿਨ੍ਹਾਂ ਨੇ ਕਿ ਡੋਡੀ ਆਈ ਤੋਂ ਬਾਅਦ ਛਿੜਕਾਅ ਕਰਨ ਬਾਰੇ ਰਿਕਮੈਂਡੇਸ਼ਨਾਂ ਕੀਤੀਆਂ, ਪਰ ਯੂਨੀਵਰਸਿਟੀ ਵੱਲੋਂ ਸਾਫ਼ ਕੀਤਾ ਸਾਡੇ ਝੋਨੇ ਦੇ ਵਿੱਚ ਇੱਕ ਵਾਰੀ ਨਸਾਰਾ ਹੋਣ ਤੋਂ ਬਾਅਦ ਇਹ ਬਿਮਾਰੀ ਆ ਗਈ, ਫਾਲਸ ਮੱਟ, ਡੋਡੀ ਰੋਗ, ਕੁਛ ਵੀ ਕਹਿ ਲਈਏ, ਕੋਲੇ ਕੋਈ ਹੱਲ ਨਹੀਂ ਉਹਨੂੰ ਰੋਕਣ ਦਾ। ਇੱਥੋਂ ਤੱਕ ਠੀਕ ਆ, ਆਪਾਂ ਸਾਵਧਾਨੀਆਂ ਰੱਖ ਸਕਦੇ ਹੈਗੇ, ਆਪਾਂ ਸੈਕੰਡਰੀ ਜਿਹੜਾ ਅਟੈਕ ਆ ਉਹਦੇ ਬਾਰੇ ਸੋਚ ਸਕਦੇ ਹਾਂ, ਆਪਾਂ ਜਿਹੜਾ ਕਹਿ ਲਈਏ ਉਹਦੇ ਵਿੱਚ ਗੇੜੇ ਦੇਣ ਤੋਂ ਬਚ ਸਕਦੇ ਹਾਂ, ਆਪਾਂ ਪਾਣੀ ਦੀ ਬਹੁਤਾਤ ਘਟਾ ਸਕਦੇ ਹਾਂ, ਇੱਥੋਂ ਤੱਕ ਆਪਾਂ ਆਪਣੀ ਪ੍ਰੈਕਟਿਸ ਕਰ ਸਕਦੇ ਹਾਂ। ਪਰ ਜਿਹੜਾ ਚੀਨੀ ਵਾਇਰਸ ਆ ਉਹਦੇ 'ਤੇ ਆਪਾਂ ਕਹਿ ਸਕਦੇ ਹਾਂ ਅਜੇ ਤੱਕ ਕੰਮ ਜ਼ੀਰੋ ਕੀਤਾ ਗਿਆ। ਹੁਣ ਤੇਲੇ ਵਾਲੇ ਦਾ ਛਿੜਕਿਆ, ਜਿਹੜੀ ਕੜੀ ਸੀ ਉਹ ਤੋੜਨ ਬਾਰੇ ਗੱਲ ਕੀਤਾ ਗਿਆ ਕਿ ਭਾਈ ਇਸ ਵਾਰ ਜਿਹੜਾ ਮੌਸਮ ਸੀਗਾ ਅਜਿਹਾ ਮੌਸਮ ਸੀ ਕਿ ਜਿਹੜਾ ਆਪਾਂ ਕਹਿ ਲਈਏ ਕਿ ਤੇਲਾ ਪਲਦਾ ਉਹਦੀ ਕੜੀ ਨਹੀਂ ਟੁੱਟੀ। ਬਹੁਤ ਸਾਰੇ ਭਰਾਵਾਂ ਨੇ ਕੜੀਆਂ ਤੋੜੀਆਂ ਵੀ ਸੀ, ਫਿਰ ਵੀ ਬਹੁਤ ਸਾਰੇ ਖੇਤਾਂ ਦੇ ਵਿੱਚ ਨੁਕਸਾਨ ਹੋਇਆ। ਆਪਾਂ ਨੂੰ ਗਰੰਟੀ ਤਾਂ ਇਹ ਚਾਹੀਦੀ ਹੈ ਨਾ, ਅਗਲੇ ਸਾਲ ਝੋਨੇ ਦੀ ਜਿਹੜੀ ਖੇਤੀ ਕਰਾਂਗੇ ਅਸੀਂ ਤੁਹਾਡੇ ਦਿੱਤੇ ਹੋਏ ਸੁਧਰੇ ਬੀਜ ਬੀਜਾਂਗੇ। ਕੀ ਝੋਨੇ ਦੇ ਵਿੱਚ ਜਿਹੜਾ ਚੀਨੀ ਵਾਇਰਸ ਆ ਉਹਦੀ ਰੋਕਥਾਮ ਵਾਸਤੇ ਤੁਸੀਂ ਵਚਨਬੱਧ ਹੈਗੇ ਹੋ ਇਸ ਚੀਜ਼ ਦੇ? ਆਪਣੇ ਸਵਾਲ ਇਹ ਹੋਣੇ ਚਾਹੀਦੇ। ਆਪਾਂ ਨੇ ਵੱਧ ਝਾੜ ਵਾਲੇ ਬੀਜਾਂ ਤੋਂ ਕੁਛ ਨਹੀਂ ਕਰਾਉਣਾ, ਵੱਧ ਝਾੜ ਵਾਲੇ ਬੀਜ ਆਪਾਂ ਲੈਣੇ ਨਹੀਂ ਹੈਗੇ। ਤਾਂ ਇੱਕ ਹੋਰ ਬਹੁਤ ਵੱਡਾ ਸਵਾਲ ਪਰਾਲੀ ਦਾ ਮੁੱਦਾ। ਹੁਣ ਅੱਗ ਲਾਉਣ ਦੀ ਗੱਲ ਆਊਗੀ ਅਗਲੇ ਦਿਨਾਂ ਦੇ ਵਿੱਚ, ਅੱਗ ਲਾਉਣ ਵਾਸਤੇ ਕਾਫੀ ਵੱਡਾ ਪ੍ਰਚਾਰ ਵੀ ਕੀਤਾ ਜਾਊ, ਰੋਕਿਆ ਵੀ ਜਾਊਗਾ, ਕੇਸ ਵੀ ਪਾਏ ਜਾਣਗੇ ਅਤੇ ਸਬਸਿਡੀਆਂ ਵੀ ਦਿੱਤੀਆਂ ਜਾਣਗੀਆਂ ਜਿਹੜੀਆਂ ਇੰਪਲੀਮੈਂਟਸ ਨੇ ਜਿਹੜੇ ਵੱਡੇ ਵੱਡੇ। ਤਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਪਰਾਲੀ ਦਾ ਸਹੀ ਪ੍ਰਬੰਧਨ ਕੀ ਕਰ ਸਕਦੇ? ਹੁਣ ਹਰ ਇੱਕ ਕਿਸਾਨ ਵੱਡੇ ਜਿਹੜੇ ਸਾਧਨ ਨੇ ਉਹ ਨਹੀਂ ਲੈ ਸਕਦਾ, ਹਰ ਇੱਕ ਕਿਸਾਨ ਤੱਕ ਉਸ ਮਸ਼ੀਨ ਦੀ ਪਹੁੰਚ ਨਹੀਂ ਹੁੰਦੀ ਜਿਹੜੀ ਉਹਨੂੰ ਪਰਾਲੀ ਦੀਆਂ ਗੱਠਾਂ ਬੰਨ੍ਹਦੀ ਆ। ਗੱਠਾਂ ਬੰਨ੍ਹਣ ਵਾਸਤੇ ਵੀ ਜੇਕਰ ਤੁਸੀਂ ਗੱਠਾਂ ਬਣਾਉਂਦੇ ਹੋ, ਤੁਹਾਡੇ ਖੇਤ ਦੇ ਵਿੱਚੋਂ ਪਰਾਲੀ ਦਾ ਜਿਹੜਾ ਜਿੰਨਾ ਵੀ ਸਟਰਕਚਰ ਬਾਹਰ ਚਲਿਆ ਜਾਂਦਾ, ਉਹਦੀ ਕੋਈ ਆਪਾਂ ਕਹਿ ਸਕਦੇ ਹਾਂ ਕਿ ਕੋਈ ਯੂਨੀਵਰਸਿਟੀ, ਕੋਈ ਕਿਸਾਨ, ਕੋਈ ਸੰਸਥਾ ਦੇਣ ਨਹੀਂ ਦੇ ਸਕਦੀ ਜਿੰਨੇ ਤੱਕ ਉਹ ਚੱਕ ਕੇ ਲਿਜਾ ਕੇ, ਭਾਵੇਂ ਉਹਨਾਂ ਨੇ ਬਾਲਣੀ ਹੁੰਦਾ ਬਾਅਦ ਦੇ ਵਿੱਚ, ਸਾਲ ਭਰ 'ਚ ਬਾਲ ਲੈਂਦੇ, ਆਪਾਂ ਦੋ ਘੰਟਿਆਂ 'ਚ ਬਾਲ ਦਿੰਦੇ ਹਾਂ। ਆਪਾਂ ਇਹ ਨਹੀਂ ਕਹਿੰਦੇ ਕਿ ਅੱਗ ਲਾਉਣੀ ਚਾਹੀਦੀ ਹੈ, ਪਰ ਆਪਾਂ ਇਹ ਕਹਿੰਦੇ ਕਿ ਉਹਦੇ ਅੱਗ ਨਹੀਂ ਲਾ ਰਹੇ, ਪਿਛਲੇ ਕਈ ਸਾਲਾਂ ਤੋਂ ਅੱਗ ਨਹੀਂ ਲਾ ਰਹੇ। ਚੀਨੀ ਵਾਇਰਸ ਆਇਆ, ਇਹ ਵੀ ਇੱਕ ਕਾਰਨ ਹੋ ਸਕਦਾ ਕਿ ਜਿਹੜਾ ਆਪਾਂ ਕਹਿ ਲਈਏ ਕਿ ਇਹਦਾ ਜਿਹੜਾ ਚੰਗੀ ਤਰ੍ਹਾਂ ਸਫਾਇਆ ਨਹੀਂ ਹੁੰਦਾ, ਕਿਉਂਕਿ ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅੱਗ ਦੇ ਨਾਲ ਸੈੱਟ ਵੀ ਹੁੰਦੀਆਂ ਨੇ, ਪਰ ਕੁਛ ਚੀਜ਼ਾਂ ਨੇਗੀਆਂ ਜਿਹੜੀਆਂ ਅੱਗ ਦੇ ਨਾਲ ਖਰਾਬ ਹੁੰਦੀਆਂ ਨੇ, ਜਿਵੇਂ ਕਿ ਧਰਤੀ ਦੀ ਸ਼ਕਤੀ ਆ। ਅਤੇ ਨਾਲ ਦੀ ਨਾਲ ਜਿਹੜੀ ਅਗਲੇ ਦਿਨਾਂ ਦੇ ਵਿੱਚ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਕਿਸਾਨ ਭਰਾਵਾਂ ਦੀ ਗੁੱਲੀ ਡੰਡਾ ਲੰਬ ਕੱਢ ਕੇ ਧਰ ਦਿੰਦਾ, ਤਾਂ ਉਹ ਗੁੱਲੀ ਡੰਡੇ ਦੀ ਬਹੁਤਾਤ ਹੋਣ ਦੇ ਕੀ ਕਾਰਨ ਨੇ? ਉਹਦੇ 'ਤੇ ਕੰਮ ਕਿਉਂ ਨਹੀਂ ਕੀਤਾ ਜਾਂਦਾ? ਉਹਦੇ 'ਤੇ ਕੰਮ ਕਿਉਂ ਨਹੀਂ ਕੀਤਾ ਜਾਂਦਾ? ਗੁੱਲੀ ਡੰਡਾ ਦੋ ਦੋ ਤਿੰਨ ਤਿੰਨ ਛਿੜਕਿਆ ਨੇ ਪੱਚੀ ਪੱਚੀ ਸੌ ਦੇ ਕੀਤੇ ਜਾਂਦੇ ਆ, ਤਾਂ ਉੱਥੇ ਗੁੱਲੀ ਡੰਡਾ ਖਤਮ ਕਰਨ ਵਾਸਤੇ ਜਾਂ ਹੋਰ ਇਹ ਖੋਜਾਂ ਕਿੱਧਰ ਨੂੰ ਜਾ ਰਹੀਆਂ ਨੇ? ਕਿਉਂ ਨਹੀਂ ਇਹੋ ਜਿਹੀ ਲੇਜ਼ਰ ਤਕਨੀਕ ਦੇ ਉੱਤੇ ਆਪਾਂ ਕੰਮ ਕਰ ਸਕਦੇ ਕਿ ਜਿਹੜੀ ਕਿ ਆਪਣੇ ਨਦੀਨ ਨੇ ਜਿਹੜੇ ਖਾਸ ਕਰਕੇ ਕਣਕ ਦੇ ਵਿੱਚੋਂ, ਕਿਉਂਕਿ ਝੋਨੇ ਦੇ ਵਿੱਚ ਕੁਛ ਹੱਦ ਤੱਕ ਕੰਟਰੋਲ ਹੋ ਜਾਂਦਾ, ਕਣਕ ਦੇ ਵਿੱਚ ਗੁੱਲੀ ਡੰਡੇ ਵਰਗੇ ਜਿਹੜੇ ਨਦੀਨ ਨੇ ਕੰਟਰੋਲ ਨਹੀਂ ਹੁੰਦੇ। ਕਿਉਂ ਨਹੀਂ ਲੇਜ਼ਰ ਵਰਗੀਆਂ ਚੀਜ਼ਾਂ ਆਉਂਦੀਆਂ ਜਿਹੜੀਆਂ ਕਿ ਇਹਨਾਂ ਨੂੰ ਚੁਣ ਚੁਣ ਕੇ ਆਪਾਂ ਕਹੀਏ ਖੇਤ ਦੇ ਵਿੱਚੋਂ ਖਤਮ ਕਰ ਸਕਦੀਆਂ ਨੇ?
ਅੱਗੇ ਜਾ ਕੇ ਜਿਹੜੀ ਫੂਡ ਸਿਕਿਉਰਿਟੀ ਹੈ, ਇਹਨੂੰ ਖਤਰਾ ਹੋਣ ਜਾ ਰਿਹਾ ਹੈਗਾ। ਇੱਕਦਮ ਕਾਫੀ ਸਾਰੇ ਕ੍ਰੈਸਿੰਗ ਹੋਊਗੀ, ਉਸ ਕ੍ਰੈਸਿੰਗ ਤੋਂ ਬਚਾਉਣ ਵਾਸਤੇ ਕੀ ਕਰ ਰਹੇ ਹੋ ਤੁਸੀਂ? ਇਹ ਸਵਾਲ ਹੋਣੇ ਚਾਹੀਦੇ ਆ। ਆਪਾਂ ਨੂੰ ਝਾੜ ਵੱਧ ਵਾਲੇ ਤਾਂ ਸਵਾਲ ਹੀ ਨਹੀਂ ਹੋਣੇ ਚਾਹੀਦੇ। ਝਾੜ ਆਪਣਾ ਬਹੁਤ ਗੁੱਡ ਚੱਲ ਰਿਹਾ, ਵਧੀਆ ਝਾੜ ਨਿਕਲ ਰਿਹਾ। ਪਿਛਲੇ ਸਾਲਾਂ ਦੇ ਵਿੱਚ ਜਿਹੜੇ ਕਿਸਾਨ ਭਰਾਵਾਂ ਨੇ ਜਿਵੇਂ ਮਰਜ਼ੀ ਕਣਕ ਬੀਜਤੀ ਸੁਪਰ ਸੀਡਰ ਨੂੰ ਛੱਡ ਕੇ, ਟੌਪ ਦੇ ਝਾੜ ਆਏ ਨੇ। ਪਰ ਸੁਪਰ ਸੀਡਰ ਵਾਲੇ ਬਹੁਤ ਸਾਰੇ ਕਿਸਾਨ ਭਰਾ ਜਿਹੜੇ ਪਿਛਲੀ ਵਾਰੀ ਫਸ ਗਏ ਸੀਗੇ ਸੁਪਰ ਸੀਡਰ ਨਾਲ ਬੀਜ ਕੇ, ਜਿਨ੍ਹਾਂ ਦੀ ਕਣਕ ਖਰਾਬ ਹੋ ਗਈ ਸੀ, ਬਹੁਤ ਸਾਰੇ ਕਿਸਾਨ ਭਰਾਵਾਂ ਦੀ, ਸਾਰਿਆਂ ਦੀ ਨਹੀਂ, ਤਾਂ ਉਹ ਇਸ ਵਾਰ ਸੁਪਰ ਸੀਡਰ ਕੋਲ ਦੀ ਵੀ ਨਹੀਂ ਲੰਘਣ ਦਿੰਦੇ। ਇਹ ਪੁੱਛਣਾ ਬਣਦਾ ਕਿ ਆਉਣ ਵਾਲੀ ਪਲੈਨਿੰਗ ਕੀ ਹੈਗੀ ਤੁਹਾਡੇ ਕੋਲ, ਆਉਣ ਵਾਲੇ ਸਮੇਂ ਦੀ ਪਲੈਨਿੰਗ ਕੀ ਹੈਗੀ, ਗੁੱਲੀ ਡੰਡੇ ਦੀ ਕੀ ਪਲੈਨਿੰਗ ਹੈ, ਕਿਹੜਾ ਟੈਕਨੀਕਲ ਵਰਤੀਏ ਜਿਹਦੀ ਕਿ ਆਪਾਂ ਗਾਰੰਟੀ ਕਰ ਸਕੀਏ। ਖੇਤਾਂ ਦੇ ਵਿੱਚ ਜਾ ਕੇ ਜਿਹੜੇ ਮਾਹਿਰ ਨੇ ਉਹ ਗੁੱਲੀ ਡੰਡੇ ਦਾ ਕੰਟਰੋਲ ਆਪਣੇ ਹਿਸਾਬ ਦੇ ਨਾਲ ਕਿਉਂ ਨਹੀਂ ਕਰਾਉਣਾ ਚਾਹੁੰਦੇ? ਉਹ ਚੀਨੀ ਵਾਇਰਸ ਬਾਰੇ ਕਿਉਂ ਨਹੀਂ ਗੱਲ ਕਰ ਰਹੇ? ਚੀਨੀ ਵਾਇਰਸ ਜਿਹੜਾ ਆਇਆ ਗਾ, ਉਹਦੇ 'ਤੇ ਗੱਲ ਵੱਡੇ ਪੱਧਰ 'ਤੇ ਗੱਲ ਕਿਉਂ ਨਹੀਂ ਹੁੰਦੀ? ਖੇਤੀਬਾੜੀ ਦਾ ਕੋਈ ਵੀ ਸਵਾਲਾਂ ਵਾਲਾ ਮੰਚ ਹੋਊਗਾ ਭਰਾਵੋ, ਦੋ ਹੀ ਸਵਾਲ ਹੋਣੇ ਚਾਹੀਦੇ ਆ: ਲੰਘਿਆ ਫਿਜੀ ਵਾਇਰਸ, ਉਹਦਾ ਕੀ ਹੱਲ ਆ, ਤੇ ਆਉਣ ਵਾਲੇ ਟਾਈਮ ਦਾ ਗੁੱਲੀ ਡੰਡੇ ਦਾ ਕੀ ਹੱਲ ਆ। ਸਿਰਫ ਤੇ ਸਿਰਫ ਝਾੜ ਵਧਾਉਣ ਤੱਕ ਜਾਣਾ ਹੀ ਨਹੀਂ ਹੈਗਾ। ਆਪਣੇ ਕੋਲੇ ਝਾੜ ਬਹੁਤ ਆਈ ਜਾਂਦੇ, ਝਾੜ ਵਧਾਉਣ ਵਾਲੀ ਗੱਲ ਬਾਅਦ ਦੇ ਵਿੱਚ ਕਰ ਲਾਂਗੇ। ਝਾੜ ਵਧਾ ਕੇ ਕੀ ਕਰਾਂਗੇ? ਜੇਕਰ ਹੁਣ ਗੁੱਲੀ ਡੰਡਾ ਹੋ ਗਿਆ, ਜਿਹਦੇ ਖੇਤ ਦੇ ਵਿੱਚ ਕਣਕ ਦੀ ਸੱਤਰ ਪਰਸੈਂਟ ਖੁਰਾਕ ਗੁੱਲੀ ਡੰਡੇ ਹੀ ਖਾ ਗਿਆ, ਉਹ ਵੱਧ ਝਾੜ ਵਾਲਾ ਬੀਜ ਬੀਜ ਕੇ ਕਰੂਗਾ ਵੀ ਕੀ? ਜਿਹੜੇ ਖੇਤ ਦੇ ਵਿੱਚ ਝੋਨੇ ਦੇ ਵਿੱਚ ਫਿਜੀ ਵਾਇਰਸ ਆ ਗਿਆ, ਉਹ ਝਾੜ ਦੇ ਹੀ ਨਹੀਂ ਸਕਦਾ ਕਿਸੇ ਵੀ ਤਰੀਕੇ ਦੇ ਨਾਲ। ਆਪਣੀ ਜਿਹੜੀ ਸਵਾਲ ਨੇ, ਸਵਾਲਾਂ ਦਾ ਘੇਰਾ ਸਿਰਫ ਇੰਨਾ ਕੀ ਹੋਣਾ ਚਾਹੀਦਾ, ਵੱਡਾ ਘੇਰਾ ਨਹੀਂ ਕਰਕੇ ਬੈਠ ਜਾਣਾ। ਬੇਨਤੀ ਹੈ ਕਿਸਾਨ ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਜਿਹੜੇ ਮੇਲੇ ਆਉਣੇ ਨੇ, ਉੱਥੇ ਆਪਣੇ ਮੇਨ ਸਵਾਲ ਹੋਣੇ ਚਾਹੀਦੇ ਨੇ। ਹੋਰ ਵੀ ਤੁਹਾਡੇ ਬਹੁਤ ਸਾਰੇ ਸਵਾਲ ਹੋਣਗੇ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰੋ, ਜਿਹੜੇ ਕਿ ਸਾਰਥਕ ਸਵਾਲ ਹੋਣ। ਆਪਾਂ ਕਿਸੇ ਉਜੱਡ ਤਰੀਕੇ ਦੇ ਨਾਲ ਸਵਾਲ ਨਹੀਂ ਕਰਨੇ ਹੁੰਦੇ। ਆਪਾਂ ਸਵਾਲ ਕਰਨੇ ਹੁੰਦੇ ਨੇ ਇੱਕ ਸਾਦਗੀ ਦੇ ਨਾਲ, ਇੱਕ ਵਧੀਆ ਚੰਗੇ ਮਾਹੌਲ ਦੇ ਨਾਲ, ਤੇ ਨਾਲ ਦੀ ਨਾਲ ਸਾਦਗੀ ਦੇ ਵਿੱਚ ਹੀ ਆਪਾਂ ਉੱਤਰ ਚਾਹੁੰਦੇ ਹੁੰਦੇ ਹਾਂ, ਇਹਨਾਂ ਚੀਜ਼ਾਂ ਦਾ ਜਵਾਬ ਚਾਹੁੰਦੇ ਹੁੰਦੇ ਹਾਂ। ਤਾਂ ਉੱਥੇ ਕਿਤੇ ਨਾ ਕਿਤੇ ਜਦੋਂ ਆਪਾਂ ਮਾਹਰਾਂ ਨੂੰ, ਯੂਨੀਵਰਸਿਟੀਆਂ ਨੂੰ, ਸੰਸਥਾਵਾਂ ਨੂੰ ਇਹਨਾਂ ਘੇਰੇ ਦੇ ਵਿੱਚ ਲੈ ਕੇ ਆਵਾਂਗੇ, ਆਪਾਂ ਨੂੰ ਹੋ ਸਕਦਾ ਅਗਲੇ ਸਾਲਾਂ ਦੇ ਵਿੱਚ ਹੱਲ ਹੋ ਜੇ, ਕਿਉਂਕਿ ਵੀਹ ਬਾਈ ਸਾਲ ਬਹੁਤ ਹੁੰਦੇ ਨੇ ਇਹਨਾਂ ਚੀਜ਼ਾਂ ਵਾਸਤੇ, ਕਿਉਂਕਿ ਵੀਹ ਬਾਈ ਸਾਲ ਕੋਈ ਵਾਇਰਸ ਖੇਤਾਂ ਦੇ ਵਿੱਚ ਜਿਉਂਦਾ ਰਹੇ ਬਹੁਤ ਹੁੰਦਾ। ਅਗਲੇ ਸਾਲ ਕੋਈ ਗਾਰੰਟੀ ਨਹੀਂ ਝੋਨਾ ਹੋਣਾ ਜਾਂ ਫਿਜੀ ਵਾਇਰਸ ਨੂੰ ਅੜ ਜਾਣਾ। ਸੋ ਕਿਹੜੇ ਕਿਹੜੇ ਭਰਾ ਸੋ ਕਿਹੜੇ ਕਿਹੜੇ ਭਰਾ ਮੇਲੇ 'ਤੇ ਜਾ ਰਹੇ ਹੋ, ਕਿ ਤੁਸੀਂ ਕਿਹੜਾ ਸਵਾਲ ਆਪਦਾ ਲੈ ਕੇ ਜਾ ਰਹੇ ਹੋ ਮੇਲੇ ਦੇ ਵਿੱਚ, ਜ਼ਰੂਰ ਕਮੈਂਟਾਂ ਦੇ ਵਿੱਚ ਗੱਲ ਸਾਂਝੀ ਕਰਿਓ। ਜੇਕਰ ਹੋਰ ਵਧੀਆ ਸਵਾਲ ਹੋਏ ਤਾਂ ਆਪਾਂ ਉਹਨਾਂ ਬਾਰੇ ਵੀ ਵਿਸ਼ੇਸ਼ ਵੀਡੀਓ ਕਰ ਸਕਦੇ ਹਾਂ ਮੇਲੇ ਤੋਂ ਦੋ ਦਿਨ ਪਹਿਲਾਂ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।